ਤਹਾਡੇ ਕੋਠਿਆਂ ਤੇ ਲੱਗੇ ਜਿਹੜੇ ਬੌਕਰ ਦੇ ਨਿਸ਼ਾਨ ਸੋਵ ਦੇ ਨਿਮਰਜ ਵਾਲਿਓ ਇਹ ਬੌਕਰ ਵਾਲਿਆਂ ਨੇ ਤਾਂ ਪਹਿਲਾਂ ਤੋਂ ਵੀ ਜ਼ਿਆਦਾ ਪੰਜਾਬ ਨੂੰ ਤਬਾਹ ਕਰਤਾ ਤੁਹਾਡੀਆਂ ਨਸਲਾਂ ਤੁਹਾਡੀਆਂ ਜਵਾਨੀਆਂ ਇਹਨਾਂ ਨੇ ਜਿੱਤਿਆਂ ਨਾਲ ਖਤਮ ਕਰਤੀਆਂ ਤੁਹਾਡੀਆਂ ਜ਼ਮੀਨਾਂ ਵੇਚ ਕੇ ਦਿੱਲੀ ਵਾਲੇ ਜਿਹੜੇ ਧੜਵੀ ਆ ਉਹ ਇਥੇ ਸਾਰਾ ਲੁੱਟ ਕੇ ਪੰਜਾਬ ਨੂੰ ਆਪਣੇ ਘਰ ਭਰ ਰਹੇ ਆ ਤੁਹਾਡੇ ਪਾਣੀਆਂ ਦੇ ਹੱਕ ਇਹਨਾਂ ਨੇ ਖਵਾਤੇ ਤੁਹਾਡੀਆਂ ਜਨੂਵਸਤੀਆਂ ਕਹਾਕੀਆਂ ਸੁਭਰਾਵੋ ਇਹ ਗੱਲਾਂ ਬਾਜ ਵਾਲੇ ਤੁਸੀਂ ਹਵੇਸ਼ਾਈ ਜਰਨਲਾਂ ਦਾ ਘੜ ਰਿਹਾ ਹੈ ਯੋਧਿਆਂ ਦਾ ਸੰਘਰਸ਼ ਦਾ ਘੜ ਰਿਹਾ ਹੈ ਮਾਜੇ ਸਕੰਦਰ ਮਹਾਨ ਨੂੰ ਟੱਕਰ ਵਾਲੇ ਵੀ ਪੰਜਾਬ ਸੀ ਕਿ ਰਾਜਾ ਪੋਰਸ ਵੀ ਮਾਜੇ ਤੋਂ ਹੋਇਆ ਸੋ ਮਾਜੇ ਵਾਲੇ ਇਹ ਗੱਲਾਂ ਚੰਗੀਆਂ ਨਹੀਂ ਤੁਹਾਡੇ ਘਰਾ ਦੇ ਬੱਕਰ ਨਾ ਨਿਸ਼ਾਨ ਚੂਲ ਦਾ ਸੋਗਦਾ ਨਹੀਂ ਤੁਹਾਡੇ ਕਰਾਂ ਤੇ ਆ ਬਾਗਲਾਂ ਦੀਆਂ ਤਕੜੀਆਂ ਜਿਹੜੀਆਂ ਚਿੱਟਾ ਤੋਲਦੀਆਂ ਰਹੀਆਂ ਨੇ ਆ ਖੂਨੀ ਪੰਜੇ ਜਿਨ੍ਹਾਂ ਨੇ ਕੋਹ ਕੋਹ ਕੇ ਪੰਜਾਬ ਦੀ ਜਵਾਨੀ ਮਾਰੀ 80 ਤੋਂ ਲੈ ਕੇ 90 ਦੇ ਦਹਾਕੇ ਦੇ ਵਿੱਚ ਸਿਸ਼ ਸਰਕਾਰ ਤਹਾਨੂੰ ਅਪੀਲ ਕਰਨਾ ਹੈ ਤੁਹਾਡੇ ਤਰਨਤਾਰ ਦੇ ਹਲਕੇ ਦੇ ਵਿੱਚ ਕਿ ਪੰਜਾਬਦਰ ਦੀ ਕਾਮਦਾਰ ਦੀ ਪੰਥਦਰ ਦੀ ਤੁਹਾਡੀਆਂ ਨਸਲਾਂ ਤੁਹਾਡੀਆਂ ਫਸਲਾਂ ਤੁਹਾਡੀ ਧਰਤੀ ਬੋਲੀ ਪਾਣੀ ਨੂੰ ਬਚਾਉਣਾ ਚਾਹੁੰਦੇ ਆ ਜੇ ਚਾਹੁੰਦੇ ਆ ਕਿ ਜਿਹੜੀ ਧਰਤੀ ਦੀ ਖਾਤਰ ਸਾਡੇ ਗੁਰੂਆਂ ਨੇ ਆਪਣੇ ਪਰਿਵਾਰ ਵਾਰੇ ਆ ਜਿਹੜੀ ਧਰਤੀ ਦੀ ਖਾਤਰ ਜਿਹੜੀ ਸੱਭਿਆਚਾਰ ਦੀ ਖਾਤਰ ਜਿਹੜੀ ਕੌਮ ਦੀ ਖਾਤਰ ਮਾਝੇ ਨੇ ਆਪਣਾ ਬਹੁਤ ਵੱਡਾ ਬਲੀਦਾਨ ਦਿੱਤਾ ਆਪਣਾ ਖੂਨ ਦੋਲਿਆ ਉਹ ਧਰਤੀ ਜਿਉਂਦੀ ਰਹੇ ਸਾਡੀ ਕਾਮ ਚੌਂਦੀ ਰਹੇ ਸਾਡੀਆਂ ਨਸਲਾਂ ਚੌਂਦੀਆਂ ਰਹਿਣ ਤਾਂ ਤੁਹਾਨੂੰ ਬੇਇੱਜ਼ਤੀ ਕਰਨਾ ਆ ਗਲਤੀ ਨਾ ਕਰ ਜਿਓ ਇਹ ਸੈਮੀ ਫਾਈਨਲ ਹੈ ਸੈਮੀ ਫਾਈਨਲ ਆ ਵੀਰੋ ਸੋ ਜੀ ਨਾ ਬੋਲਦਾ ਇੱਥੋਂ ਮੈਂ ਹੋਣਾ ਕਿ 227 ਦੀ ਜਿਹੜੀ ਸਰਕਾਰ ਹੈ ਉਹ ਇਹਨਾਂ ਬੁੱਝਦਾ ਨਹੀਂ ਬਣੂਗੀ ਜਾਂ ਪੱਤ ਕਰਦੀ 50 ਦਰ ਜਨਾਂ ਦੀ ਬਣੂਗੀ ਸੋ ਸੋਨੂ ਆ ਜਿੰਨ ਪਿੰਡ ਪਿੰਡ ਅਪੀਲ ਕਰਦਾ ਆ ਬਾਈ ਦੇਖੋ ਫਤਨਾ ਖਾ ਦਿਓ ਮੁਰਕੇ ਕੋਮੇ ਕਹਿਤ ਫੰਦੇ ਲੇਗੇ ਮੁਰਕੇ ਸਾਡੇ ਪੱਲੇ ਕੱਟ ਨਹੀਂ ਰਹਿਣਾ ਸਿਰ ਕਰਕੇ ਤੁਹਾਨੂੰ ਬੇਇੱਜ਼ਤੀਆਂ ਕਰਨਾ ਆ ਇਹ ਸਾਡੇ ਪਿੰਡ ਆਇਓ ਇਕੱਠੇ ਹੋ ਕੇ ਆ ਜਿਹੜਾ ਤੁਸੀਂ ਇੱਕ ਮਸ਼ਕਰਾ ਮੁੱਖ ਮੰਤਰੀ ਬਣਾਇਆ ਪੰਜਾਬ ਦਾ ਜਿਹੜਾ ਰੋਜ਼ ਇੱਥੇ ਆ ਕੇ ਤਮਾਸ਼ਾ ਕਰਦਾ ਤੁਹਾਨੂੰ ਕਹਿ ਰਿਹਾ ਕਿ ਮੈਂ 52000 ਨੌਕਰੀਆਂ ਦੇ ਦਿਆਂ ਸੋ ਭਰਾਵੋ ਇਹ 58000 ਦੀਆਂ ਨੌਕਰੀਆਂ ਦਿੱਤੀਆਂ ਨੇ ਇਹਨਾਂ ਖਾਤਰ ਅਸੀਂ ਲਗਾਤਾਰ ਇਹ ਗੱਲ ਕਰ ਰਹੇ ਹਾਂ ਲੜਾਈ ਲੜ ਰਹੇ ਹਾਂ ਕਿ ਪੰਜਾਬ ਦੇ ਡੋਮਿਸਾਈਲ ਨੂੰ ਪੰਜਾਬ ਦੇ ਪੰਜਾਬੀ ਨੂੰ ਨੌਕਰੀਆਂ ਮਿਲਣਾ ਇਹਨਾਂ ਨੇ 60% ਦੀਆਂ ਨੌਕਰੀਆਂ ਬਾਹਰ ਦੇ ਸੂਬੇ ਦੇ ਬੰਦਿਆਂ ਨੂੰ ਦਿੱਤੀਆਂ ਹੋਈਆਂ ਨੇ ਸਵਿਸ਼ ਕਰਕੇ ਪੰਜਾਬ ਪੰਜਾਬੀਆਂ ਦਾ ਨਹੀਂ ਰਹਿਣਾ ਜੇ ਅੱਜ ਵੀ ਨਾ ਅਸੀਂ ਜਾ ਕੇ ਸੋ ਸਾਨੂੰ ਅਪੀਲ ਕਰਨਾ ਹੈ ਕਿ ਦੇਖਿਓ ਕਦੇ ਖਤਰਾ ਨਾ ਖਾਜੋ ਗਲਤੀ ਨਾ ਕਰ ਦਿਓ ਔਰ 11 ਤਰੀਕ ਨੂੰ ਚੌਨシャン ਬਾਲਟੀਆ ਜੁਰਮੇ ਨੰਬਰ ਤੇ ਨਿਸ਼ਾਨ ਸੋ ਬਾਲਟੀ ਦੇ ਮੋਹਰੇ ਲਾ ਕੇ ਇਤੋਂ ਤੁਸੀਂ ਇਹ ਸੁਨੇਹਾ ਪੂਰੇ ਪੰਜਾਬ ਨੂੰ ਪੂਰੇ ਪੰਜਾਬੀਆਂ ਨੂੰ ਦੇ ਦਿਓ ਵੀ ਲੋ ਵੀ ਮੱਝ ਵਾਲਿਆਂ ਰਿੰਦਾ ਜਿਹੜੀ ਭਾਜੀ ਇਹਨਾਂ ਨੇ ਪਾਈ ਸਾਡੇ ਨੌਜਵਾਨ ਚੱਕ ਕੇ ਜੇਲਾ ਛੱਡੇ ਆ ਐਨਐਸਏ ਲਾ ਕੇ ਡਿਗਰੂਗੜ ਭੇਜੇ ਹੋਏ ਆ ਬੰਦ ਕੀਤੇ ਹੋਏ ਆ ਸਾਡੀ ਜਵਾਨੀ ਨੂੰ ਝੂਠੇ ਮੁਕਾਬਲੇ ਗੈਂਗਸਟਰ ਕਹਿ ਕੇ ਗੋਲੀਆਂ ਮਾਰ ਕੇ ਮਾਰ ਰਹੇ ਆ ਸਾਡੀ ਜਵਾਨੀ ਨੂੰ ਟੀਕੇ ਲਾ ਕੇ ਮਾਰਿਆ ਜਾ ਰਿਹਾ ਉਹਦੀ ਬਾਜੀ ਅੱਜ ਮਾਝਾ ਉਹ ਤਰਨਤਾਲ ਉਹ ਤੁਸੀਂ ਮੋੜਤੀ ਐ ਇਹ ਸੁਨੇਹਾ ਇਥੋਂ ਪੂਰੇ ਪੰਜਾਬ ਨੂੰ ਪੰਜਾਬੀਆਂ ਨੂੰ ਪੂਰੀ ਦੁਨੀਆ 'ਚ ਬੈਠੇ ਲੋਕਾਂ ਨੂੰ ਜਾਣਨਾ ਚਾਹੀਦਾ ਕਿ ਮਾਝਾ ਜਦੋਂ ਆਪਣੀ ਆਈ ਤੇ ਆਉਂਦਾ ਤੇ ਮਾਝਾ ਫਿਰ ਸਿਰਾ ਕਰਕੇ ਦਿਖਾਉਂਦਾ ਮੈਦਾਨ ਫਤੇ ਕਰਕੇ ਦਿਖਾਉਂਦਾ ਲੱਗਦੇ ਹੋ ਤਿਆਰ ਹੋ ਬਾਲਤੀਆਂ ਨਿਸ਼ਾਨ ਹੋੜੀ ਹੋੜੀ ਸਿਸ ਕਰਕੇ ਕੜੇ ਬਾਜ਼ੀਆਂ ਤੋਂ ਸੈਕਟਾਂ ਤੋਂ ਪਾਰਟੀਆਂ ਤੋਂ ਉਪਰ ਉੱਠ ਕੇ ਅੱਜ ਤੁਹਾਡਾ ਪੰਜਾਬ ਬਾਦਲੇ ਲੱਗਿਆ ਤੁਹਾਡੀ ਕੌਮ ਦੀ ਹੋਂਦ ਆ ਤੇ ਲੱਗੀ ਹੈ ਜੇ ਬਚਾਉਣਾ ਚਾਹ ਰਹੇ ਆ ਤਾਂ ਮੇਰਾ ਵੀ ਛੱਡਦੇ ਬਹੁਤ ਸਮਾਂ ਹੋ ਗਿਆ ਬਾਦਲਾਂ ਬਲ ਦੇਖਦੇ ਆਪ ਵਾਏ ਦਰਜੰਗੀ ਫਸਦੇ ਇਹਦੇ ਵੀ ਬੰਦੇ ਸ਼ਾਨ ਬਾਦ ਦੀ ਯਾਦ ਰੱਖਿਓ ਸੋ ਮੂਜਾ ਉਹ ਦਿਨ ਤੱਕ ਪੜੀ ਚਾਹੀਦੀ ਹੈ ਇੱਥੇ ਪਰ ਲੱਗਣਾ ਚਾਹੀਦਾ ਵੀ ਮਾਤਿਆਂ ਦੇ ਲਈ ਕਾਇਮ ਆ ਪਹਿਲਾਂ ਵੀ ਤੁਸੀਂ ਹਮੇਸ਼ਾ ਜਦੋਂ ਵੀ ਭੀੜ ਬਣੀ ਹੈ ਕੱਪੜੀ ਰੱਖ ਦਿਖਾਈ ਹੈ ਸੋ ਆਓ 11 ਤਰੀਕ ਨੂੰ ਚੌਨ ਸ਼ਾਨ ਬਾਦ ਪੀ